ਇੱਕ ਤੁਹਾਡੇ ਨਾਲ ਮੈਂ ਹੱਡ ਬੀਤੀ ਸ਼ੇਅਰ ਕਰਕੇ ਫਿਰ ਸਮਾਪਤੀ ਕਰਾਂਗਾ। ਉਸ ਤੋਂ ਬਾਅਦ ਆਪਣੇ ਕੋਲੇ ਬਹੁਤ ਹੀ ਸਤਿਕਾਰਯੋਗ ਬੁਲਾਰੇ ਪਹੁੰਚੇ ਹੋਏ ਨੇ, ਉਹਨਾਂ ਦੇ ਵਿਚਾਰ ਵੀ ਸੁਣਾਂਗੇ। ਕਿਉਂਕਿ ਅੱਜ ਇੱਕ ਬਾਪ ਗਿਆ ਹੈ ਨਾ, ਜੇ ਬਾਪ ਗਿਆ ਤਾਂ ਬਾਪ ਦੀ ਗੱਲ ਕਰੀਏ, ਜੇ ਪਿਓ ਗਿਆ ਤਾਂ ਪਿਓ ਦੀ ਮਿਹਨਤ ਦੀ ਗੱਲ ਕਰੀਏ। ਅੱਜ ਦੀ ਜਨਰੇਸ਼ਨ ਨੂੰ ਪਤਾ ਲੱਗੇ ਕਿ ਮਾਪਿਆਂ ਦੀ ਕਦਰ ਕਰਨੀ ਹੈ ਜਾਂ ਨਹੀਂ ਕਰਨੀ। ਇੱਕ ਬਹੁਤ ਵੱਡਾ ਅਫਸਰ, ਜਿਹੜਾ ਪੰਜਾਬ ਦਾ ਅਫਸਰ ਸੀ, ਪੰਜਾਬ ਦੀਆਂ ਸਟੇਟਾਂ ਦਾ ਅਫਸਰ ਸੀ, ਇਹ ਰੀਅਲ ਸੱਚ ਹੈ, ਮੈਂ ਇਹ ਕਹਾਣੀ ਖੁਦ ਸੁਣੀ ਤੇ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਹੁਤ ਵੱਡੀ ਉਹਦੀ ਨੌਕਰੀ, ਕਦੇ ਬੰਬੇ ਘੁੰਮਣ ਜਾਂਦਾ ਹੈ, ਕਦੇ ਕਿੱਥੇ ਘੁੰਮਣ ਜਾਂਦਾ ਹੈ, ਬੱਚਿਆਂ ਨੂੰ ਬੜੀ ਐਸ਼ ਕਰਾਈ। ਪਹਿਲਾਂ ਬੜੀ ਮਿਹਨਤ ਨਾਲ ਨੌਕਰੀ ਕੀਤੀ, ਪੜ੍ਹਾਈ ਕੀਤੀ, ਨੌਕਰੀ ਤੇ ਲੱਗਿਆ। ਘੱਟੋ ਘੱਟ 80 ਕੁ ਹਜ਼ਾਰ ਰੁਪਈਆ ਉਹਦੀ ਪੈਨਸ਼ਨ ਸੀ ਨੌਕਰੀ ਤੋਂ ਬਾਅਦ। ਤੁਹਾਨੂੰ ਦੱਸਦਾ ਵੀ ਦੁਨੀਆ ਦੇ ਰਿਸ਼ਤੇ ਕਿੰਨਾ ਕੁ ਪਿਆਰ ਕਰਦੇ ਆ ਤੇ ਕਿਉਂ ਕਰਦੇ ਆ, ਤੇ ਗੁਰੂ ਦਾ ਰਿਸ਼ਤਾ ਕਿੰਨਾ ਕੁ ਪਿਆਰ ਕਰਦਾ ਤੇ ਕਿਉਂ ਕਰਦਾ ਤੇ ਕਿੱਥੋਂ ਤੱਕ ਜਾਂਦਾ। ਚੰਗੇ ਗੁਣਾਂ ਦਾ ਰਿਸ਼ਤਾ, ਗੁਰੂ ਦਾ ਰਿਸ਼ਤਾ ਮਤਲਬ ਚੰਗੇ ਗੁਣਾਂ ਦਾ ਰਿਸ਼ਤਾ। ਉਹ ਬੰਦੇ ਨੇ ਸਾਰੀ ਉਮਰ ਪੜ੍ਹਾਈ ਕੀਤੀ, ਮਿਹਨਤ ਕੀਤੀ, ਚੰਗੀ ਸੈਲਰੀ ਮਿਲੀ, ਵਧੀਆ ਜੌਬ ਤੇ ਲੱਗਿਆ। ਜਿੰਨਾ ਚਿਰ ਉਹ ਕਮਾਉਂਦਾ ਗਿਆ, ਸਾਰੇ ਰਿਸ਼ਤੇ ਉਹਦੇ ਨਾਲ ਜੁੜੇ ਰਹੇ। ਦੁਨੀਆ ਦੇ ਰਿਸ਼ਤੇ ਇੱਥੋਂ ਕੁ ਤੱਕ ਹੀ ਨੇ। ਸਾਰੇ ਰਿਸ਼ਤੇ ਨਾਲ ਜੁੜੇ ਰਹੇ, ਸਾਰੇ ਪੁੱਛ ਕੇ ਗੱਲ ਕਰਦੇ ਸੀ, ਸਾਰੇ ਭਾਈ ਸਾਹਿਬ, ਭਾਈ ਸਾਹਿਬ, ਵੱਡਾ ਵੀਰ, ਬਾਈ ਕਰਦੇ ਸੀ। ਪਰ ਐਵੇਂ ਹੀ ਸਮਾਂ ਚੱਲਦਾ ਗਿਆ, ਸਾਰੇ ਭੈਣ ਭਾਈ ਵਿਆਹੇ ਉਹਨੇ, ਸਾਰੇ ਘਰ ਦੀ ਕਬੀਲਦਾਰੀ ਸੈੱਟ ਕੀਤੀ, ਸਾਰੇ ਬੜਾ ਸਤਿਕਾਰ ਕਰਦੇ ਸੀ। ਜਦੋਂ ਸਾਰੇ ਭੈਣ ਭਰਾ ਉਹਨੇ ਵਧੀਆ ਪੜ੍ਹਾ ਕੇ ਆਪਣੀ ਮਿਹਨਤ ਦੇ ਨਾਲ ਆਪ ਤੋਂ ਵੀ ਵੱਡੇ ਅਫਸਰ ਬਣਾਤੇ ਨਾ, ਹੁਣ ਪਹਿਲਾਂ ਤਾਂ ਉਹ ਛੋਟੇ ਸੀ, ਭਰਾ ਤੋਂ ਪੈਸੇ ਲੈਂਦੇ ਸੀ, ਭਰਾ ਤੋਂ ਪੁੱਛਗਿੱਛ ਕਰਦੇ ਸੀ। ਜਦੋਂ ਉਹਨੇ ਆਪ ਤੋਂ ਵੀ ਵੱਡੇ ਅਫਸਰ ਬਣਾਤੇ, ਸਾਰੇ ਆਪੋ ਆਪਣੇ ਥਾਵਾਂ ਤੇ ਜਾ ਕੇ ਸੈੱਟ ਹੋ ਗਏ ਤੇ ਉਹਨੂੰ ਕੋਈ ਪੁੱਛਣੋਂ ਹਟ ਗਿਆ। ਉਹ ਥੋੜ੍ਹਾ ਜਿਹਾ ਡਿਪਰੈਸ਼ਨ 'ਚ ਰਹਿਣ ਲੱਗ ਗਿਆ, ਕਿਉਂਕਿ ਜਦੋਂ ਬੰਦੇ ਕੋਲ ਗੁਰੂ ਦਾ ਗਿਆਨ ਨਹੀਂ ਹੁੰਦਾ, ਉਦੋਂ ਫਿਰ ਜਦੋਂ ਕੋਈ ਨਾ ਕੋਈ ਦੁੱਖ ਪੈ ਜੇ, ਫਿਰ ਬੰਦੇ ਨੂੰ ਕਈ ਵਾਰ ਉਹ ਦੁੱਖ ਮਾਰ ਦਿੰਦਾ ਹੈ। ਜੇ ਗੁਰੂ ਦਾ ਗਿਆਨ ਹੋਵੇ ਤਾਂ ਬੰਦਾ ਝੱਲ ਲੈਂਦਾ ਹੈ, ਕਿੱਡਾ ਮਰਜ਼ੀ ਦੁੱਖ ਆ ਜੇ। ਮਹਾਰਾਜ ਕਹਿੰਦੇ ਕੋਈ ਨਹੀਂ, ਫਿਰ ਪਰਵਾਹ ਨਹੀਂ ਕਰਦਾ ਬੰਦਾ। ਤਾਂ ਹੀ ਤੇ ਕਹਿੰਦੇ ਆ ਨਾ ਵੀ ਗੁਰੂ ਵਾਲੀ ਮੱਤ ਬਣਾ ਕੇ ਰੱਖੋ, ਦੁਨੀਆ ਤੇ ਇੱਕ ਨਹੀਂ, ਇੱਥੇ ਤਾਂ ਅਨੇਕਾਂ ਹੀ ਦੁੱਖ ਨੇ ਭਾਈ। ਦੁੱਖਾਂ ਨੂੰ ਢਾਲ ਲਾਉਣੀ ਪੈਂਦੀ ਹੈ।
ਤੇ ਐਦਾਂ ਹੀ ਹੋਇਆ। ਜੇ ਦੁੱਖਾਂ ਨੂੰ ਢਾਲ ਲਾਉਣੀ ਹੈ ਤਾਂ ਗੁਰੂ ਦਾ ਗਿਆਨ ਲਾ ਸਕਦਾ ਹੈ। ਭਾਵੇਂ ਬਾਕੀ ਦਾ ਜਿੰਨਾ ਮਰਜ਼ੀ ਬੰਦਾ ਪੈਸਾ ਕਮਾ ਲੇ, ਜਿੰਨੀਆਂ ਮਰਜ਼ੀ ਡਿਗਰੀਆਂ ਕਰ ਲੇ, ਦੁਨੀਆ ਦਾ ਐਸ਼ੋ ਆਰਾਮ ਤਾਂ ਕਰ ਸਕਦਾ ਹੈ, ਪਰ ਗੁਰਮੁਖਾਂ ਵਾਲਾ ਗਿਆਨ ਗੁਰੂ ਦੇ ਚਰਨਾਂ ਤੋਂ ਹੀ ਮਿਲਦਾ ਹੈ, ਪੜ੍ਹਿਆ ਮਿਲਦਾ ਹੈ ਜਾਂ ਸੁਣਿਆ ਮਿਲਦਾ ਹੈ। ਪੜ੍ਹ ਸੁਣ ਕੇ ਗੱਲ ਵੀ ਨਹੀਂ ਬਣਦੀ, ਫਿਰ ਉਹਨੂੰ ਮੰਨਣਾ ਪੈਂਦਾ ਹੈ। ਮਹਾਰਾਜ ਕਹਿੰਦੇ ਜਿੰਨਾ ਚਿਰ ਅਮਲ ਨਹੀਂ ਕਰੋਗੇ, ਓਨਾ ਚਿਰ ਦਵਾਈ ਅਸਰ ਨਹੀਂ ਕਰੂਗੀ। ਉਹ ਬੰਦੇ ਨੇ ਸਾਰਿਆਂ ਨੂੰ ਵਿਆਹਿਆ, ਸਾਰਿਆਂ ਨੂੰ ਸੈੱਟ ਕੀਤਾ। ਜਦੋਂ ਉਹਦੀ ਵਾਰੀ ਆਈ ਐਸ਼ ਕਰਨ ਦੀ, ਤਾਂ ਸਾਰੇ ਛੱਡ ਕੇ ਪਾਸੇ ਹੋ ਗਏ। ਹਰੇਕ ਕਹਿੰਦਾ ਮੈਂ ਕੀ ਲੈਣਾ, ਮੈਂ ਕੀ ਲੈਣਾ ਬਾਈ ਜੀ ਤੋਂ, ਮੈਂ ਸੈੱਟ ਆ, ਮੇਰੇ ਕੋਲ ਘਰ ਹੈ, ਫੈਮਿਲੀ ਹੈ, ਸਾਰਾ ਕੁਝ ਹੈ। ਸਾਰੇ ਬੰਦੇ ਐਦਾਂ ਹੌਲੀ ਹੌਲੀ ਕਿੱਡਾ ਪਰਿਵਾਰ ਸੀ, ਜਦੋਂ ਟੁੱਟਿਆ ਤੇ ਘਰ ਦੇ ਵਿੱਚ ਹੁਣ ਇੱਕ ਉਹ ਆਪ ਰਹਿ ਗਿਆ, ਘਰ ਵਾਲੀ ਰਹਿ ਗਈ, ਇੱਕ ਬੇਟੀ ਰਹਿ ਗਈ ਤੇ ਇੱਕ ਬੇਟਾ ਰਹਿ ਗਿਆ, ਚਾਰੇ ਰਹਿ ਗਏ ਤੇ ਚਾਰੇ ਡਿਪਰੈਸ਼ਨ 'ਚ ਰਹਿਣ ਲੱਗ ਗਏ। ਪੈਸਾ ਬਹੁਤ ਹੈ, 1.5-2 ਕਰੋੜ ਦੀ ਕੋਠੀ ਵੀ ਹੈ, ਪੈਸੇ ਦਾ ਕੋਈ ਅੰਤ ਨਹੀਂ। ਹੁਣ ਪੈਸੇ ਨੂੰ ਖਰਚ ਕੋਈ ਨਹੀਂ ਰਿਹਾ, ਡਿਪਰੈਸ਼ਨ 'ਚ ਚਲਿਆ ਗਿਆ ਪਰਿਵਾਰ। ਅੰਦਰ ਹੀ ਰਹਿੰਦੇ ਨੇ, ਲੈਟਰਿਨ, ਬਾਥਰੂਮ, ਮਲ ਮੂਤਰ ਸਾਰਾ, ਕੱਪੜਿਆਂ ਦਾ ਬੁਰਾ ਹਾਲ। ਦੇਖੋ, ਪੰਜਾਬ ਦਾ ਅਫਸਰ, ਪੰਜਾਬ ਸਟੇਟ ਦਾ, ਤੇ ਪੈਨਸ਼ਨ ਆ ਰਹੀ ਹੈ 80,000 ਰੁਪਈਆ। ਕੋਈ ਮਤਲਬ ਨਹੀਂ ਪੈਸੇ ਦਾ, ਸਭ ਕੁਝ ਹੀ ਖਤਮ ਹੋ ਗਿਆ। ਜਦੋਂ ਮਾਈਂਡ ਖਤਮ ਹੋ ਗਿਆ, ਜਦੋਂ ਗਿਆਨ ਹੀ ਖਤਮ ਹੋ ਗਿਆ, ਸਾਰਾ ਪੈਸਾ ਮਿੱਟੀ। ਜਿੰਨੇ ਬ੍ਰਾਂਡ ਦੇ ਸੋਫੇ ਪਏ ਸੀ, ਸਮਾਨ ਪਿਆ ਸੀ, ਨਿਊ ਬ੍ਰਾਂਡ ਚੀਜ਼ਾਂ ਵੀ ਸਾਰੀਆਂ ਸਵਾਹ ਬਣੀਆਂ ਪਈਆਂ ਕੋਠੀ 'ਚ, ਖਤਮ ਹੋ ਗਿਆ ਸਾਰਾ ਕੁਝ। ਦੱਸੋ ਵੀ ਪੈਸੇ ਨੇ ਸੁੱਖ ਦਿੱਤਾ? ਇਹੀ ਗੱਲ ਗੁਰਬਾਣੀ ਕਹਿੰਦੀ ਹੈ। ਮਹਾਰਾਜ ਕਹਿੰਦੇ ਕਰੋੜਾਂ ਕਮਾਓ, ਕਮਾਉਣੇ ਚਾਹੀਦੇ ਐ, ਕਿਉਂਕਿ ਮਾਇਆ ਗੁਜਰਾਨ ਹੈ, ਗੁਜ਼ਾਰੇ ਲਈ ਦੁਨੀਆ ਦਾ ਸਮਾਨ ਖਰੀਦਣਾ ਹੈ, ਕਾਰਾਂ ਲੈਣੀਆਂ, ਤੇਲ ਪਵਾਉਣੇ ਆ, ਹੋਰ ਖਰਚੇ ਆ, ਕਮਾਓ। ਪਰ ਮਹਾਰਾਜ ਕਹਿੰਦੇ ਮੱਤ ਰਾਖਸ਼ਾਂ ਵਾਲੀ ਨਾ ਬਣਾਓ ਕਮਾਉਣ ਦੇ ਲਈ। ਜਿਹੜੀ ਮੱਤ ਹੈ ਇਹ ਮੂਰਖਾਂ ਵਾਲੀ ਨਾ ਬਣਾਓ, ਗੁਰਮੁਖਾਂ ਵਾਂਗੂ ਕਮਾਓ, ਭਾਵੇਂ ਕਰੋੜ ਰੁਪਈਆ ਦਿਨ ਦਾ ਕਮਾਓ ਤੇ ਗੁਰਮੁਖਾਂ ਵਾਂਗੂ ਹੀ ਖਰਚੋ, ਸਾਂਭੋ ਵੀ ਨਾ, ਲੋੜਵੰਦਾਂ ਦੇ ਨਾਲ ਵੀ ਲਾਓ, ਆਪਦਾ ਵੀ ਸੋਹਣਾ ਗੁਜ਼ਾਰਾ ਕਰੋ। ਇਹ ਦੁਨੀਆ ਨੂੰ ਮੇਲੇ ਵਾਂਗ ਜਿਉਵੋ ਭਾਈ। ਐਦਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਗਿਆਨ ਦਿੰਦੀ ਹੈ ਵੀ ਦੇਖ, ਮਰਨਾ ਸਭ ਨੇ ਹੈ। ਸਭਨਾ ਮਰਨਾ ਆਇਆ, ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ, ਆਗੈ ਮਿਲਨ ਕੇ ਨਾਹਾ। ਸਤਿਗੁਰੂ ਕਹਿੰਦੇ ਇੱਥੇ ਹੀ ਬਸ ਨਹੀਂ, ਤੇਰਾ ਤੇ ਘਰ ਬਹੁਤ ਛੋਟਾ ਹੈ। ਉਹ ਇੱਥੇ ਤੇ ਵੱਡੇ ਵੱਡੇ ਘਰਾਂ ਵਾਲੇ ਤੁਰ ਗਏ, ਜਿਨ੍ਹਾਂ ਦੇ ਘਰ ਸੋਨੇ ਦੇ ਬਣੇ ਸੀ ਨਾ, ਇੱਥੇ ਤੇ ਉਹ ਵੀ ਨਹੀਂ ਰਹੇ।
ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਨ ਕਿਆ ਲੈ ਗਿਆ। 1 ਲੱਖ ਪੂਤ 1.25 ਲੱਖ ਨਾਤੀ, ਤੇਹ ਰਾਵਨ ਘਰ ਦੀਆ ਨਾ ਬਾਤੀ। ਮਹਾਰਾਜ ਕਹਿੰਦੇ, ਦੇਖ ਬੰਦਿਆ, ਜੇ ਤੂੰ ਵੀ ਸਮਾਂ ਗਵਾਤਾ ਨਾ, ਹੁਣ ਰਾਵਣ ਦੇ ਘਰੇ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ। ਨਾਲੇ 1.25 ਲੱਖ ਪੁੱਤ ਪੋਤਰਾ ਸੀ, ਰਿਸ਼ਤੇਦਾਰ ਸੀ, ਪਰ ਅੱਜ ਦੇਖ ਲੈ। ਇਹੀ ਹਾਲ ਮਹਾਰਾਜ ਕਹਿੰਦੇ ਅਹੰਕਾਰ ਦਾ ਹੁੰਦਾ ਹੈ, ਇਹੀ ਕ੍ਰੋਧ ਦਾ ਹੁੰਦਾ ਹੈ, ਇਹੀ ਲੋਭ ਦਾ ਹੁੰਦਾ ਹੈ। ਮਹਾਰਾਜ ਕਹਿੰਦੇ ਭਾਈ ਬੁਰੇ ਕੰਮਾਂ ਦੇ ਬੁਰੇ ਨਤੀਜੇ ਨੇ। ਦੁਨੀਆ ਤੇ ਆਏ ਹੋ, ਸੋਹਣੇ ਮਨੁੱਖ ਬਣ ਕੇ ਜਿਉਂ ਕੇ ਆਵੋ, ਹੱਕ ਸੱਚ ਦਾ ਖਾਵੋ। ਹੋਰ ਕਿਤੋਂ ਨਹੀਂ ਬਿਮਾਰੀ ਡਿਪਰੈਸ਼ਨ ਦੀ ਠੀਕ ਹੁੰਦੀ। ਮਹਾਰਾਜ ਕਹਿੰਦੇ ਜਦੋਂ ਬੰਦਾ ਗੁਣਾਂ ਕਰਕੇ ਸਿਆਣਾ ਹੋ ਗਿਆ, ਬੰਦੇ ਨੂੰ ਦਵਾਈਆਂ ਲੈਣ ਦੀ ਲੋੜ ਨਹੀਂ ਪੈਂਦੀ। ਗੱਜ ਕੇ ਆਖੋ ਸਤਨਾਮ। ਆਖੇ ਲੱਗ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਮਹਾਰਾਜ ਜੀ ਦੇ ਆਖੇ ਲੱਗ ਕੇ ਜਿਉਵੇਂ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਸਭ ਦੇ ਦੁੱਖੜੇ ਇਸ ਦਰ ਤੋਂ ਦੂਰ ਹੁੰਦੇ ਨੇ ਭਾਈ। ਸੋ ਆਓ, ਦਾਸ ਤੋਂ ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਯੋਗ ਨੇ, ਆਪ ਸਾਧ ਸੰਗਤ ਬਖਸ਼ਣ ਯੋਗ ਹੋ ਭਾਈ। ਦੁਨੀਆ ਦੇ ਜਿੰਨੇ ਵੀ ਰਿਸ਼ਤੇ ਨੇ ਮਤਲਬ ਦੇ ਨਾਲ ਚੱਲਦੇ ਨੇ, ਪਰ ਗੁਰੂ ਦਾ ਰਿਸ਼ਤਾ ਜਿਹਦੇ ਨਾਲ ਕੋਈ ਮਤਲਬ ਨਹੀਂ, ਸਾਰੇ ਇੱਕੋ ਜਿਹੇ ਨੇ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮਹਾਰਾਜ ਕਹਿੰਦੇ ਸਾਰੇ ਗੁਰੂ ਵਾਲੇ ਨੇ, ਸਾਰੇ ਚੰਗੇ ਨੇ ਭਾਈ। ਜਿਨ੍ਹਾਂ ਦੇ ਵਿੱਚ ਮਾੜੇ ਔਗਣ ਨੇ, ਉਹਨਾਂ ਨੂੰ ਹੀ ਗੁਰੂ ਨਾਨਕ ਦੇ ਘਰ ਦੀ ਬਾਣੀ ਮਨਮੁਖ ਕਹਿੰਦੀ ਹੈ। ਪਰ ਸਤਿਗੁਰੂ ਕਹਿੰਦੇ ਜਦੋਂ ਉਹ ਮਹਾਰਾਜ ਜੀ ਦੇ ਆਖੇ ਲੱਗਦੇ ਨੇ ਨਾ, ਗੁਰੂ ਜੀ ਦੇ ਬਚਨਾਂ ਨੂੰ ਸੁਣ ਕੇ ਉਹਨਾਂ ਤੇ ਅਮਲ ਕਰ ਲੈਂਦੇ ਨੇ, ਤੇ ਵੱਡੇ ਵੱਡੇ ਪਾਪੀ ਵੀ ਤਰ ਜਾਂਦੇ ਨੇ, ਕੌਡੇ ਰਾਖਸ਼ ਵਰਗੇ ਵੀ ਤਰ ਜਾਂਦੇ ਨੇ। ਇੱਥੇ ਵੱਡੇ ਵੱਡੇ ਪਾਪੀ, ਵੱਡੇ ਵੱਡੇ ਦੋਖੀ, ਵੱਡੇ ਵੱਡੇ ਜ਼ਾਲਮ, ਉਹ ਵੀ ਭਗਤ ਬਣ ਜਾਂਦੇ ਨੇ। ਸਦਨੇ ਕਸਾਈ ਵਰਗੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਸਤਿਕਾਰ ਲੈਂਦੇ ਨੇ। ਇਸ ਕਰਕੇ ਮਨੁੱਖ ਚੰਗਾ ਬਣ ਸਕਦਾ ਹੈ, ਪਰ ਕੋਸ਼ਿਸ਼ ਕਰੇ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੇ ਬੇਨਤੀ ਕਰਿਓ ਕਿ ਭਾਈ ਬੰਤ ਸਿੰਘ ਦੀ ਵਿਛੜੀ ਹੋਈ ਰੂਹ ਨੂੰ ਸਤਿਗੁਰੂ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਾਰਿਆਂ ਨੇ ਰਲ ਮਿਲ ਕੇ ਆਪਾਂ ਬੇਨਤੀ ਕਰਨੀ ਹੈ। ਸੋ ਆਓ ਇੱਕ ਸ਼ਬਦ ਪੜ੍ਹ ਕੇ ਉਸ ਤੋਂ ਬਾਅਦ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ।